ਅਸੀਂ ਮੈਂ ਸ਼ੇਰਗੜ੍ਹ, ਪਿੰਡ ਸ਼ੇਰਗੜ੍ਹ, Janta di awaz ਤੋਂ ਕਰਨਵੀਰ। ਅੱਜ ਅਸੀਂ ਪਿੰਡ ਸ਼ੇਰਗੜ੍ਹ ਦੇ ਖੜੇ ਹਾਂ। ਇੱਥੇ ਬੌਣੇ ਰੋਗ ਕਰਕੇ ਅੱਜ ਜ- ਸਰਦਾਰ ਜਸਵਿੰਦਰ ਸਿੰਘ ਆਪਣੇ ਝੋਨਾ ਵਾਹੁਣ ਲੱਗੇ ਨੇ। ਸਰ, ਕੀ ਨਾਮ ਹੈ ਆਪਣਾ ਜੀ?
ਜਸਵਿੰਦਰ ਸਿੰਘ ਸ਼ੇਰਗੜ੍ਹ, ਨੰਬਰਦਾਰ ਪਿੰਡ ਸ਼ੇਰਗੜ੍ਹ।
ਹਾਂਜੀ।
ਸਾਡੇ ਪੀਅਰ ਚੌਦਾਂ ਸੀ ਵੈਰਾਈਟੀ ਏ।
ਹਾਂਜੀ।
ਤੇ ਤਕਰੀਬਨ ਚੌਦਾਂ ਪੰਦਰਾਂ ਏਕੜ ਜਿਹੜਾ ਬਿਲਕੁਲ ਜਮਾਂ ਹੀ ਜਿਹਦੇ 'ਚ ਇੱਕ ਦਾਣਾ ਵੀ ਨਹੀਂ ਹੈਗਾ, ਨਾ ਹੀ ਉਹ ਅਸੀਂ ਵੱਢਿਆ ਹੈ। ਅੱਜ ਹੁਣ ਇਹਨੂੰ ਵਾਹ ਰਹੇ ਆ ਝੋਨਾ, ਤੁਹਾਡੇ ਸਾਹਮਣੇ ਵੇ ਸਾਰਾ ਪਲਾਟ ਹੈ ਜਿਹੜਾ ਹੈ।
ਹਾਂਜੀ।
ਵੀ ਇਹਦੇ 'ਚ ਨਿਸਰਿਆ ਵੀ ਨਹੀਂ ਇਹ ਤੇ ਨਾ ਕੋਈ ਇਹਨੂੰ ਕੋਈ ਛਿੱਟਾ ਲੱਗਾ, ਨਾ ਕੋਈ ਦਾਣਾ ਹੈ ਜੀ ਇਹਦੇ 'ਚ ਕਿਸੇ ਦੀ, ਸਾਰਾ ਹੀ ਬਿਲਕੁਲ ਐਨ ਜੀ। ਚੌਦਾਂ ਚੋਂ ਚੌਦਾਂ ਕਿੱਲੇ ਸਾਰੇ ਬਿਲਕੁਲ ਐਨ ਸਾਫ਼ ਨੇ ਜੀ ਇਹ।
ਜਿਹੜਾ ਨਵਾਂ ਵਾਇਰਸ ਆਇਆ, ਉਹ ਵਾਇਰਸ ਆਇਆ ਜੀ ਇਹਦੇ ਚ, ਚਾਈਨਾ ਵਾਇਰਸ?
ਹਾਂ, ਇਹ ਇਹ ਚਾਈਨਾ ਵਾਇਰਸ ਜਿਹਨੂੰ ਬੋਲਦੇ ਨੇ ਨਾ, ਬੌਣਾ ਪੇਡਾ ਰੋਗ, ਉਹ ਵਾਲਾ ਇਹ ਰੋਗ ਹੈ ਜੀ ਇਹਦੇ 'ਚ।
ਹਾਂਜੀ ਹਾਂਜੀ।
ਇਹ ਜਿਹੜਾ ਬਹੁਤ ਜ਼ਿਆਦਾ ਤਕਰੀਬਨ ਪਹਿਲੀ ਵਾਰੀ ਆਪਣੇ ਪਟਿਆਲੇ ਜ਼ਿਲ੍ਹੇ 'ਚ ਤਾਂ ਇਸ ਸਾਈਡ ਆਪਣੇ ਪਿੰਡਾਂ 'ਚ, ਘੱਗਰੋਂ ਪਾਰ ਦੇ ਪਿੰਡਾਂ 'ਚ ਤਾਂ ਪਹਿਲੀ ਵਾਰੀ ਇਹ ਵਾਇਰਸ ਆਇਆ ਹੈ। ਦੋ ਤਿੰਨ ਸਾਲ ਹੋ ਗਏ ਨੇ। ਉਦੋਂ ਦੋ ਹਜ਼ਾਰ ਬਾਈ 'ਚ, ਇੱਕੀ 'ਚ, ਬਾਈ 'ਚ ਸੁਣਿਆ ਸੀ ਵੀ ਉਧਰ ਫਤਿਹਗੜ੍ਹ ਸਾਹਿਬ ਵਾਲੀ ਸਾਈਡ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ, ਪਰ ਆਪਣੇ ਤੇ ਇੱਧਰ ਪਿੰਡਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੈ। ਸ਼ੇਰਗੜ੍ਹ ਹੋ ਗਿਆ, ਬਹਿਰ ਸਾਹਿਬ ਬਹੁਤ ਜ਼ਿਆਦਾ ਨੁਕਸਾਨ ਹੈ, ਗਲੌਲੀ, ਖੜਵਾ, ਮਤੌਲੀ, ਤਈਪੁਰ, ਇਹਨਾਂ ਪਿੰਡਾਂ 'ਚ ਬੈਲਟ ਤਕਰੀਬਨ ਜਿਹੜੀ ਘੱਗਰੋਂ ਪਾਰ ਹੈ ਸਾਰੇ ਇਹਨਾਂ 'ਚ ਬਹੁਤ ਜ਼ਿਆਦਾ ਪਿੰਡਾਂ 'ਚ ਨੁਕਸਾਨ ਹੈ ਜੀ ਇਹ ਬੌਣਾ ਪੇਡੇ ਰੋਗ ਨਾਲ ਜਿਹੜਾ ਜੀ, ਚਾਈਨਾ ਵਾਇਰਸ ਨਾਲ।
ਇਹ ਤੁਸੀਂ ਬਾਹਰੇ ਹੁਣ ਆਪਣੇ ਮੌਕੇ ਤੇ ਉਹ ਮ- ਮੋਹਤਬਾਰ ਬੰਦੇ ਵੀ ਆਏ ਸੀ, ਸਰਪੰਚ ਸਾਹਿਬ ਵੀ ਆਏ ਸੀ, ਉਹ ਤੇ ਪਟਵਾਰੀ ਸਾਹਿਬ ਵੀ ਆਏ ਸੀ, ਉਹਨਾਂ ਬਾਰੇ ਕੀ ਕਹਿਣਾ?
ਹਾਂ, ਦੂਸਰੇ ਵੀ ਅੱਜ ਤਕਰੀਬਨ ਪਿੰਡ ਦੇ ਮੋਹਤਬਰ ਬੰਦੇ ਆਏ ਸੀ ਸਾਰੇ, ਨੰਬਰਦਾਰ ਵੀ ਸੀ, ਸਰਪੰਚ ਸਾਹਿਬ ਵੀ ਸਨ, ਪਟਵਾਰੀ ਸਾਹਿਬ ਸਨ, ਇੱਕ ਆਪਣੇ ਖੇਤੀਬਾੜੀ ਮਹਿਕਮੇ ਚੋਂ ਇਹ ਆਪਣੇ ਇੱਥੇ ਜਿਨ੍ਹਾਂ ਦੀ ਆਪਣੇ ਪਿੰਡਾਂ 'ਚ ਡਿਊਟੀ ਏ, ਇਹ ਜਤਿੰਦਰ ਜੀ ਸਨ, ਉਹ ਸਨ ਜੀ ਆਪਣੇ ਪਿੰਡ ਵਾਲੇ ਪਟਵਾਰੀ ਸਾਹਿਬ ਸਨ ਜਿਹੜੇ ਜਿਨ੍ਹਾਂ ਦੀ ਆਪਣੇ ਪਿੰਡ ਡਿਊਟੀ ਏ।
ਹਾਂਜੀ। ਹਾਂਜੀ। ਉਹਨਾਂ ਨੂੰ ਮੌਕਾ ਦਿਖਾਇਆ ਤੁਸੀਂ ਜੀ?
ਹਾਂ, ਉਹਨਾਂ ਨੂੰ ਮੌਕਾ ਦਿਖਾਇਆ ਸੀ। ਮੈਂ ਕਿਹਾ ਜੀ ਆਹ ਹਾਲਾਤ ਨੇ ਇੱਥੇ ਵੇਖੋ।
ਹਾਂਜੀ।
ਵੈਸੇ ਡੀਸੀ ਸਾਹਿਬ ਨੂੰ ਵੀ ਅਸੀਂ ਐਪਲੀਕੇਸ਼ਨ ਦੇ ਕੇ ਆਏ ਸਾਂ, ਸਾਰੇ ਯੂਨੀਅਨ ਵੱਲੋਂ ਵੀ ਮਿਲੇ ਸੀ, ਬਾਕੀ ਸਾਰੇ ਇੱਧਰੋਂ ਪੰਚਾਇਤਾਂ ਨੇ ਵੀ ਲਿਖ ਕੇ ਸਾਰਿਆਂ ਨੇ ਦਿੱਤਾ ਸੀ ਡੀਸੀ ਸਾਹਿਬ ਨੂੰ, ਉਹਨਾਂ ਦੇ ਵੀ ਧਿਆਨ 'ਚ ਲਿਆਂਦਾ ਸੀ ਇਹ ਵੀ ਇਹ ਤਾਂ ਬੇਨਤੀ ਏ ਸੀਐਮ ਪੰਜਾਬ ਨੂੰ ਵੀ ਜਿਵੇਂ ਹੜ੍ਹ ਪੀੜਤਾਂ ਦੀ ਉਹਨਾਂ ਨੇ ਮਦਦ ਕੀਤੀ ਏ, ਐਵੇਂ ਜਿਹੜੇ ਬੌਣੇ ਪੇਡੇ ਰੋਗ ਵਾਲੇ ਪੀੜਤ ਨੇ, ਜਿਹੜੇ ਨਗਰ ਜਿਹੜੇ ਪਿੰਡਾਂ 'ਚ ਜ਼ਿਆਦਾ ਖਰਾਬਾ ਹੈ, ਉਹਨਾਂ ਦੀ ਕਿਸਾਨਾਂ ਦੀ ਬਾਂਹ ਫੜੀ ਜਾਵੇ ਤੇ ਉਹਨਾਂ ਨੂੰ ਯੋਗ ਮੁਆਵਜ਼ਾ ਜਿਹੜਾ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹ ਦਿੱਤਾ ਜਾਵੇ ਜੀ। ਅਸੀਂ ਤਾਂ ਇਹੀ ਅਪੀਲ ਕਰਾਂਗੇ, ਬਾਕੀ ਵੇਖੋ ਮਹਾਰਾਜ ਚੰਗਾ ਹੀ ਕਰੇਗਾ ਜੀ।
ਸਰਕਾਰ ਤੋਂ ਹੋਰ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ ਜੀ?
ਬਸ ਸਰਕਾਰ ਤੋਂ ਤਾਂ ਇਹੀ ਮੰਗ ਹੈ ਵੀ ਇੱਕ ਤਾਂ ਇਸ ਰੋਗ ਦਾ ਪਤਾ ਲੱਗੇ ਵੀ ਇਹ ਰੋਗ ਕੀ ਹੈ ਤੇ ਕਿਸ ਕਾਰਨ ਤੋਂ ਇਹ ਰੋਗ ਆਇਆ ਜੀ। ਇਹੀ ਮਤਲਬ ਕਿ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਖੇਤੀਬਾੜੀ ਮਹਿਕਮੇ ਦੀਆਂ ਡਿਊਟੀਆਂ ਲੱਗਣੀਆਂ ਚਾਹੀਦੀਆਂ ਨੇ, ਵੇਖਣ ਵੀ ਇਹ ਕੀ ਕਾਰਨ ਹੈ। ਸਾਡੀ ਤਾਂ ਇੰਨੇ ਸਾਲ ਦੀ ਉਮਰ ਹੋ ਗਈ, ਮਤਲਬ ਮੈਂ ਤਾਂ ਪਹਿਲੀ ਵਾਰੀ ਆਪਦੀ ਸੰਭਾਲ 'ਚ ਵੇਖਿਆ ਵੀ ਇਹ ਰੋਗ ਆਪਣੇ ਕਦੇ ਅੱਜ ਤੱਕ ਇੱਕ ਪੇਡੇ ਦਾ ਵੀ ਨੁਕਸਾਨ ਨਹੀਂ ਸੀ ਹੋਇਆ, ਪਰ ਪਹਿਲੀ ਵਾਰੀ ਜਦੋਂ ਹੋਇਆ ਤਾਂ ਚੌਦਾਂ ਪੰਦਰਾਂ ਏਕੜ ਦਾ ਨੁਕਸਾਨ ਹੋ ਗਿਆ ਜੀ ਇਕੱਠਾ ਹੀ, ਔਰ ਇਕੱਠਾ ਸਾਰਾ ਇਹ ਪਲਾਟ ਸੀ ਜੀ ਇਹਦੇ ਨਾਲ ਦਾ ਜੀ, ਜਿਹੜਾ ਅੱਜ ਬਾਹਰ ਆਇਆ ਜੀ ਅੱਜ ਇਹਨੂੰ ਅੱਗੇ ਕਣਕ ਦੀ ਤਿਆਰੀ ਵਾਸਤੇ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਇੱਕ ਸੀ ਆਪਣੇ ਜਸਵਿੰਦਰ ਸਿੰਘ ਜਿਨ੍ਹਾਂ ਨੇ ਅੱਜ ਆਪਣੇ ਅਹ, ਖੇਤਾਂ ਬਾਰੇ ਜਾਣਕਾਰੀ ਦਿੱਤੀ। ਕੈਮਰਾਮੈਨ Janta di awaz ਕਰਦੇ, ਧੰਨਵਾਦ ਕੱਟ ਦੇ।